ਸ਼ੁਰੂ ਮੈਂ ਕਰਨਾ ਹੈ।
ਨਗਰ ਨਿਗਮ ਚੋਣਾਂ ਦੇ ਲਈ
ਇੱਧਰ ਇੱਧਰ ਜਿਮੀ,
ਜਿਮੀ।
ਉੱਪਰ ਕਰ ਲਓ ਹੱਥ, ਵਿਕਟਰੀ ਵਾਲਾ ਹੱਥ। ਸਾਹਮਣੇ ਦੇਖੋ।
ਇੱਧਰ ਦੇਖੋ, ਇੱਧਰ। ਹਾਂ, ਯੈਸ, ਓ ਯਾਰ।
ਅੱਛਾ, ਕਾਰਨ ਕੀ ਇਹਨੂੰ ਖਿਲਾਰਨ ਦਾ? ਕਿ ਟਿਕਟ ਤੁਹਾਨੂੰ ਮਿਲੀ ਨਹੀਂ ਤਾਂ ਕਰਕੇ ਰੋਸ ਹੈ ਕੋਈ?
ਨਹੀਂ, ਮੈਨੂੰ ਟਿਕਟ ਨਹੀਂ ਮਿਲੀ ਤੇ ਮੈਂ ਖੁਦ ਇੰਡੀਪੈਂਡੈਂਟ ਅੱਠ ਨੰਬਰ।
ਕਿਹੜੇ ਕਿਹੜੇ ਐਮਐਲਏ ਕੌਣ ਹੈ?
ਕੀ ਕਹਿਣਾ ਚਾਹੋਗੇ, ਅੱਜ ਨੋਮੀਨੇਸ਼ਨ ਫਾਈਲ ਕਰਨ ਆਏ ਜੀ, ਕਿਹੜੀ ਪਾਰਟੀ ਵੱਲੋਂ ਜੀ ਜਾਂ
ਮੈਂ ਆਜ਼ਾਦ ਕਰਨ ਆਈ ਹਾਂ। ਪਹਿਲਾਂ ਤਾਂ ਕਾਂਗਰਸ ਪਾਰਟੀ ਤੋਂ ਸੀ ਵਾਰਡ ਅਠੱਤੀ ਤੋਂ। ਹਾਂਜੀ, ਤੇ ਹੁਣ ਆਜ਼ਾਦ।
ਅਹ ਕਿਸ ਨਾਮ ਤੇ?
ਮੇਰਾ ਨਾਮ ਤਾਂ ਮਹਿਕ ਰਾਜਪੂਤ ਹੈ, ਬਟ ਮੈਂ ਆਪਣੀ ਜਿੰਮੀ ਦੇ ਵਾਸਤੇ ਆਈ ਸੀ ਜੀ, ਬਟ ਜਿੰਮੀ ਨੂੰ ਜਿਹੜਾ ਵਾ ਉਹ ਕੋਈ ਵੀ ਰਿਕਮੈਂਡ ਨਹੀਂ ਕਰਦਾ ਪਿਆ ਵਾ। ਕਹਿੰਦੇ ਅਕੋਰਡਿੰਗ ਟੂ ਲਾਅ ਇਹ ਜਿਹੜੀ ਇਲੈਕਸ਼ਨ ਨਹੀਂ ਲੜ ਸਕਦੀ ਹੈਗੀ ਆ, ਤੇ ਇਸ ਕਰਕੇ ਫਿਰ ਇਹਦੀ ਜਗ੍ਹਾ ਤੇ ਮੈਂ ਹੀ ਆਜ਼ਾਦ ਜਿਹੜੀ ਉਮੀਦਵਾਰ ਕੈਂਡੀਡੇਟ ਕਰਾਂਗੀ।
ਕੀ ਸੋਚਿਆ ਤੁਸੀਂ ਕਿ ਜਿਹੜਾ ਨਿੰਮੀ ਦੇ ਨਾਂ ਤੇ?
ਸੋਚਿਆ ਇਹੀ ਹੈ ਕਿ ਇਮਾਨਦਾਰੀ ਤੇ ਵਫਾਦਾਰੀ ਜੋ ਇੱਕ ਇਨਸਾਨ 'ਚ ਨਹੀਂ ਹੈਗੀ ਆ, ਇਹਨਾਂ 'ਚ ਹੈਗੀ ਆ।
ਜੀ।
ਠੀਕ ਹੈ ਨਾ, ਇਹੀ ਸੋਚ ਕੇ ਨਾਲ ਲੈ ਕੇ ਚੱਲੀ ਹਾਂ।
ਕਿਹੜੇ ਇਲਾਕੇ ਤੋਂ ਅਹ, ਅਹ,
South constituency thirty thirty eight number ward.
ਜੀ, ਤੇ ਕੀ ਕੀ ਕੰਮ ਤੁਸੀਂ ਸੋਚਿਆ ਜਿਹੜਾ ਇਲਾਕੇ 'ਚ ਹੋਣ ਵਾਲੇ ਜਿਸ ਨੂੰ ਲੈ ਕੇ?
ਇਲਾਕੇ 'ਚ ਕੰਮ ਦੇਖੋ ਜੀ, ਜਿਹੜੀ ਚੀਜ਼ ਜ਼ਰੂਰਤ ਹੈ ਲੋਕਾਂ ਦੀ ਪੂਰੀ ਹੋਣ ਵਾਲੀ, ਉਹੀ ਹੋਣੀ ਹੈ।
ਜੀ।
ਠੀਕ ਹੈ ਨਾ, ਕੰਮ ਤੇ ਉਹੀ ਹੁੰਦੇ ਆ, ਲਾਈਟ ਦੇ ਹੋ ਗਏ, ਗਲੀਆਂ ਦੇ ਹੋ ਗਏ, ਹਨਾ, ਸਟਰੀਟ ਲਾਈਟ ਦੇ ਹੋ ਗਏ, ਇਹ ਸਾਰੇ ਕੰਮ ਹੁੰਦੇ ਨੇ। ਤੇ ਹੋਰ ਜੇ ਕੋਈ, ਮੈਂ ਤੁਹਾਨੂੰ ਦੱਸ ਰਹੀ, ਮੈਨੂੰ ਵੀਹ ਸਾਲ ਹੋ ਗਏ ਜੀ।
ਵੈਸੇ ਇਹਨਾਂ ਵੋਟਾਂ ਵਿੱਚ
ਮੈਂ ਬਹੁਤ ਐਫਰਟ ਲਾਏ ਨੇ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਰਾਤੀ ਤਿੰਨ ਵਜੇ, ਤੁਹਾਨੂੰ ਪਤਾ ਕਿੰਨਾ ਸੂਨਸਾਨ ਏਰੀਆ, ਲਾਈਟ ਖਰਾਬ ਹੋ ਜਾਏ ਤੇ ਕੋਈ ਬੰਦਾ ਬਾਹਰ ਨਹੀਂ ਨਿਕਲਦਾ। ਮੈਂ ਤਿੰਨ ਵਜੇ ਲਾਈਨਮੈਨ ਬੁਲਾ ਕੇ ਖੁਦ ਪੋਲ ਦੇ ਕੋਲ ਜਾ ਕੇ, ਮੇਰੇ ਕੋਲ ਵੀ ਵੀਡੀਓਜ਼ ਹੈਗੀਆਂ ਨੇ, ਕੋਟ ਸਿੰਘ, ਤੇ ਮੈਂ ਖੁਦ ਜਾ ਕੇ ਕੰਮ ਕਰਵਾਉਂਦੀ ਰਹੀ ਹਾਂ। ਲੜਾਈ ਝਗੜੇ ਹੋ ਜਾਣ, ਸੋ ਪਿੱਛੇ ਹੋ ਜਾਏ, ਕੁਛ ਹੋ ਜਾਏ, ਮੈਂ ਆਪ ਕੱਲੀ, ਫਾਇਰਿੰਗਾਂ ਹੋਣ ਭਾਵੇਂ ਕੁਛ ਹੋਵੇ, ਮੈਂ ਸਾਰਾ ਕੁਝ ਕਰਦੀ ਹਾਂ, ਕੋਈ ਨਹੀਂ ਨਿਕਲਦਾ। ਕਹਿੰਦਾ ਮੇਰੇ ਘਰ ਆਏ, ਤੁਹਾਨੂੰ ਦੱਸਦੀ, ਲਾਸਟ ਇਲੈਕਸ਼ਨ 'ਚ ਵੀ ਆਏ ਨੇ ਮੇਰੇ ਘਰ, ਹੈ ਨਾ। ਉਹ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ, ਕੰਮ ਕਰਕੇ ਵਿਖਾਓ। ਤੁਸੀਂ ਜਦੋਂ ਪਾਰਟੀ ਆਪਣੀ ਬਗਾਨੀ ਪਾਰਟੀ ਤੋਂ, ਤੁਸੀਂ ਕੱਟੜ ਕਾਂਗਰਸੀ ਤੇ ਹੈ ਨਹੀਂ ਹੋ, ਅਸੀਂ ਕੱਟੜ ਕਾਂਗਰਸੀ ਹਾਂ। ਸਾਡਾ ਕੋਈ ਕੱਟੜ ਕਾਂਗਰਸੀ ਐਮਐਲਏ ਹੁੰਦਾ ਤੇ ਮੈਨੂੰ ਅੱਜ ਇੱਥੇ ਖੜੇ ਨਹੀਂ ਸੀ ਹੋਣਾ ਪੈਣਾ। ਠੀਕ ਹੈ, ਇੱਕ ਕਾਂਗਰਸੀ ਕਾਂਗਰਸ ਦੇ ਦਰਦ ਨੂੰ ਜਾਣਦਾ ਵਾ, ਠੀਕ ਹੈ ਨਾ। ਬਲਾਰੀਆ ਸਾਹਿਬ ਜਦੋਂ ਆਏ ਸੀ, ਅਸੀਂ ਤਾਂ ਨਹੀਂ ਵੇਰਵਾ ਲਿਆ ਸੀਗਾ, ਅਸੀਂ ਤਾਂ ਬੜੇ ਉਦੋਂ ਵੀ ਮੇਰੀਆਂ ਜਾ ਕੇ ਸਾਰੇ ਰਿਕਾਰਡ ਚੈੱਕ ਕਰੋ, ਪਹਿਲ ਦੇ ਆਧਾਰ ਤੇ ਜਾ ਕੇ ਮੈਂ ਖੜੀ ਸੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਪ੍ਰਚਾਰ, ਇਹਨਾਂ ਦੀ ਮਿਸਿਸ ਦੇ ਨਾਲ, ਇਹਨਾਂ ਦੀ ਵਾਈਫ ਦੇ ਨਾਲ, ਪੰਜ ਪੰਜ ਹਜ਼ਾਰ ਬੰਦੇ 'ਚ ਮੈਂ ਖੜੀ ਸੀਗੀ। ਇਹਨਾਂ ਨੂੰ ਮੈਂ ਬੜੀ ਖੁਸ਼ ਸੀ ਕਿ ਇੱਕ ਬੜਾ ਧਾਕੜ ਐਮਐਲਏ ਸਾਡੀ ਵਾਰਡ 'ਚ ਹਨਾ ਇੱਥੇ ਕਨਸਟੀਟਿਊਂਸੀ ਆਉਂਦੇ ਪਏ ਆ, ਪਰ ਇਹਨਾਂ ਨੇ ਕਿਸੇ ਚੀਜ਼ ਦਾ ਇੱਜ਼ਤ ਮਾਣ ਰੱਖਿਆ ਨਹੀਂ ਹੈ। ਹੁਣ ਪਰਮਿੰਦਰ ਸਿੰਘ ਕੋਈ ਹੈਗੇ ਨੇ।
ਜਾਣਦੇ?
ਨਹੀਂ, ਕੋਈ ਵੀ ਨਹੀਂ ਜਾਣਦਾ।
ਇਲਾਕੇ ਦੇ ਨੇ ਜਾਂ ਬਾਹਰੋਂ?
ਹੈ, ਰਹਿੰਦੇ ਉੱਥੇ ਕਿਤੇ ਨੇ ਧੋਬੀ ਘਾਟ ਵੱਲ, ਪਰ ਇਹ ਕਿਸੇ ਐਕਟੀਵਿਟੀ ਦੀ ਸਰਗਰਮੀ 'ਚ ਆਪਾਂ ਨੇ ਦੇਖਿਆ ਨਹੀਂ।
ਕੀ ਕਾਰਨ ਸਮਝਦੇ ਤੁਹਾਨੂੰ ਕਿਉਂ ਨਹੀਂ ਮਿਲੀ? ਐਡੇ ਸਟਰੋਂਗ ਕੈਂਡੀਡੇਟ ਨੂੰ ਨਹੀਂ ਮਿਲੀ, ਇੱਕ ਅਨਨੋਨ ਬੰਦੇ ਨੂੰ, ਕੀ ਕਾਰਨ?
ਕਾਰਨ ਮੈਨੂੰ ਤਾਂ ਇੱਕੋ ਨਜ਼ਰ ਆਉਂਦਾ ਕਿ ਮੈਂ ਪੈਸੇ ਨਹੀਂ ਭਰ ਸਕੀ। ਮੇਰੇ ਵਾਸਤੇ ਤਾਂ ਸਿਰਫ ਇੱਕੋ ਕਾਰਨ ਆਹੀ ਆ, ਹੋਰ ਇਸ ਤੋਂ ਇਲਾਵਾ ਕੋਈ।
ਹਾਂ, ਜਿਸ ਤਰ੍ਹਾਂ ਆਮ ਆਦ- ਆਮ ਆਦਮੀ ਪਾਰਟੀ ਨੇ ਦੋਸ਼ ਲਗਾਏ ਨੇ, ਜਿਹੜੇ ਕੱਲ ਜਿਹੜਾ ਵਿਰੋਧ ਹੋਇਆ, ਜੋ ਉਹਨਾਂ ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ, ਤੁਸੀਂ ਮਤਲਬ ਇਹੋ ਜਿਹੇ
ਮਤਲਬ ਹਾਂਜੀ, ਇਹੀ ਹੋਇਆ ਜਦੋਂ ਦੇਖੋ ਨਾ, ਇੱਕ ਸਾਡੇ ਸਾਹਮਣੇ ਐਕਟਿਵ ਬੰਦਾ ਖੜਾ ਵਾ, ਉਹਨੂੰ ਨਹੀਂ ਟਿਕਟ ਮਿਲੀ ਤੇ ਜਿਹੜਾ ਬੰਦਾ ਕਿਸੇ ਲਾਈਨ 'ਚ ਹੈ ਹੀ ਨਹੀਂ ਉਹਨੂੰ ਮਿਲ ਗਈ, ਤਾਂ ਆਬਵੀਅਸਲੀ ਕਾਮਨ ਸੈਂਸ ਹੈ, ਹਰ ਕੋਈ ਇਹ ਸੋਚੇਗਾ।
ਤੁਹਾਡੇ ਡੌਗ ਨੂੰ ਜਿਹੜਾ ਹੈਗਾ ਨੋਮੀਨੇਟ ਕਰ ਸਕਦੇ ਆ ਬਾਈ ਰੂਲ?
ਬਾਈ ਰੂਲ ਤੇ ਕਹਿੰਦੇ ਪਏ, ਹੁਣ ਮੈਂ ਜਾ ਕੇ ਮੈਨੂੰ ਪਤਾ ਲੱਗਦਾ ਕੀ ਕਰਦੇ ਨੇ।
ਤੇ ਜੇ ਨਹੀਂ ਹੁੰਦਾ ਫਿਰ?
ਫਿਰ ਮੈਂ ਤੇ ਹੈਗੀ ਆ, ਆਪਸ਼ਨ ਤੇ ਮੇਰੇ ਕੋਲ ਹੀ ਆ। ਆਪਸ਼ਨ ਤੇ ਪਹਿਲਾਂ ਵੀ ਕਹਿ ਰਹੀ ਸੀ ਕਿ ਮੈਂ ਲੜਾਂਗੀ ਫਿਰ ਆਜ਼ਾਦ।
ਇੰਡੀਪੈਂਡੈਂਟ ਲੜੋ?
ਹਾਂਜੀ।
ਇਹ ਤੁਸੀਂ ਮਤਲਬ ਕਿ ਕਿਉਂ ਲੈ ਕੇ ਆਏ ਡੌਗ ਹੀ ਕਿਉਂ?
ਡੌਗ ਮੈਂ ਲੈ ਕੇ ਆਈ ਸੀ ਕਿ ਸ਼ਾਇਦ ਕੋਈ ਨਾ ਕੋਈ ਇਹੋ ਜਿਹਾ ਸਰਕਮਸਟੈਂਸ ਬਣ ਜੇ ਕਿ ਇੱਕ ਲੋਕਾਂ ਦੇ ਦਿਲ 'ਚ ਹੀ ਆ ਜੇ ਕਿ ਹਾਂ, ਇੱਕ ਵਫਾਦਾਰੀ ਜਿਹੜੀ ਆ ਕੀ ਹੁੰਦੀ ਹੈਗੀ ਆ। ਉਹ ਲੀਡਰਾਂ ਦੇ ਕਿਸੇ ਨੇ ਮੈਂ ਖੜੀ, ਹੋਰ ਵੀ ਬੜੀਆਂ ਪਾਰਟੀਆਂ ਦੇ ਖੜੇ ਹੋਣਗੇ ਜਿਨ੍ਹਾਂ ਦਾ ਧੱਕਾ ਹੋਇਆ ਹੈ। ਮੈਂ ਇਕੱਲੀ ਨਹੀਂ ਆ, ਬੜਿਆਂ ਦੇ ਨਾਲ ਹੋਇਆ ਵਾ। ਕਿਹਾ ਕੁਛ ਤੇ ਕੀਤਾ ਕੁਛ, ਨਿਕਲਿਆ ਬਾਅਦ ਚ ਕੁਛ ਹੈ। ਠੀਕ ਹੈ ਨਾ? ਤੇ ਇਹ ਹੁਣ ਏਜੰਡਾ ਬਣ ਗਿਆ ਹਰ ਪਾਰਟੀ ਦਾ ਕਿ ਕੋਈ ਨਹੀਂ, ਲਾਈਨ ਚ ਲਾ ਲਓ, ਆਨ ਦਾ ਟਾਈਮ ਵੇਖਾਂਗੇ ਕੀ ਹੁੰਦਾ ਤੇ ਕੀ ਨਹੀਂ ਹੁੰਦਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.